ਧੂਰੀ ਦੇ ਮਲੇਰਕੋਟਲਾ ਬਾਈਪਾਸ ਨੇੜੇ ਟਰੱਕ ਯੂਨੀਅਨ ਦੇ ਸਾਹਮਣੇ ਚੋਰਾਂ ਨੇ ਇੱਕ ਟਾਇਰਾਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਹੈ, ਜਿੱਥੋਂ ਚੋਰ ਟਾਇਰ, ਬੈਟਰੀਆਂ ਅਤੇ ਇੰਜਣ ਦਾ ਤੇਲ ਚੋਰੀ ਕਰਕੇ ਲੈ ਗਏ ਹਨ। ਪੁਲਿਸ ਦਾ ਕਹਿਣਾ ਹੈ, ਅਸੀਂ ਮਾਮਲੇ ਦੀ ਜਾਂਚ ਕਰ ਰਹੇ ਹਾਂ ਤੇ ਜਲਦੀ ਹੀ ਚੋਰਾਂ ਨੂੰ ਫੜ ਲਿਆ ਜਾਵੇਗਾ।
Khabar ਧੂਰੀ ਤੋਂ ਹੈ, ਜਿੱਥੇ ਦੇ ਮਲੇਰਕੋਟਲਾ ਬਾਈਪਾਸ ਤੇ ਟਰੱਕ ਯੂਨੀਅਨ ਦੇ ਨਜ਼ਦੀਕ ਇੱਕ ਟਾਇਰਾਂ ਦੀ ਦੁਕਾਨ ਵਿੱਚ ਬੀਤੀ ਰਾਤ ਚੋਰਾਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਚੋਰਾਂ ਵੱਲੋਂ ਦੁਕਾਨ ਵਿੱਚ ਪਏ ਟਾਇਰ, ਬੈਟਰੀਆਂ ਅਤੇ ਇੰਜਨ ਆਇਲ ਨੂੰ ਚੋਰੀ ਕੀਤਾ ਗਿਆ ਹੈ। ਦੁਕਾਨ ਦੇ ਮਾਲਕ ਨੇ ਦੱਸਿਆ ਕਿ ਜਦੋਂ ਹੀ ਦੁਕਾਨ ਦੇ ਬਾਹਰ ਪਏ ਉਹਨਾਂ ਦੇ ਮੁਲਾਜ਼ਮ ਨੂੰ ਇਸ ਦਾ ਖੜਕਾ ਸੁਣਾਈ ਦਿੱਤਾ ਤਾਂ ਤੁਰੰਤ ਹੀ ਉਸਨੇ ਪੁਲਿਸ ਨੂੰ ਕਾਲ ਕਰ ਦਿੱਤੀ ਅਤੇ ਚੋਰ ਉਹਨਾਂ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਚੋਰੀ ਦੀ ਇਹ ਘਟਨਾ CCTv ਕੈਮਰੇ ਵਿੱਚ ਕੈਦ ਹੋ ਗਈ ਹੈ। ਦੁਕਾਨ ਦੇ ਮਾਲਕ ਨੇ ਦੱਸਿਆ ਕਿ ਚੋਰਾਂ ਵੱਲੋਂ CCTv ਵੀ ਭੰਨਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਧਰ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਕੋਲ ਇਹ ਸ਼ਿਕਾਇਤ ਮਿਲ ਗਈ ਹੈ ਅਤੇ ਉਹ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੇ ਹਨ।
ਨਿਊ ਮਹਿੰਦਰਾ ਰੇਡੀਓ ਕੰਪਨੀ ਆ ਗਈ।
ਕੀ ਕੀ ਗੱਲਬਾਤ ਹੋਈ ਹੈ?
ਰਾਤ ਢਾਈ ਵਜੇ ਅਣਪਛਾਤੇ ਬੰਦੇ ਆਏ, ਉਹਨਾਂ ਜਿੰਦੇ ਤੋੜੇ, ਟਾਇਰ, ਬੈਟਰੀਆਂ, ਲੁਬਰੀਕੈਂਟ ਵਗੈਰਾ ਲੈ ਗਏ ਤੇ ਕੈਸ਼ ਲੈ ਗਏ। ਤਿੰਨ ਸਾਢੇ ਤਿੰਨ ਲੱਖ ਰੁਪਏ ਦਾ ਸਮਾਨ ਆ, ਉਹ ਰਾਤ ਲੈ ਗਏ।
ਕੋਈ ਕੈਮਰੇ 'ਚ ਕੈਦ ਹੋਏ ਨੇ ਬੰਦੇ?
ਕੈਮਰੇ 'ਚ ਆਇਆ ਬੰਦਾ ਇੱਕ, ਅੰਦਰ ਵੜਦਾ ਦੇਖਿਆ। ਪਹਿਲਾਂ ਕੈਮਰੇ ਤੋੜਤੇ ਉਹਨਾਂ ਨੇ ਤੇ ਲਾਈਟਾਂ ਭੰਨਤੀਆਂ, ਮੂਹਰੇ ਪਰਦਾ ਲਾਤਾ ਉਹਨਾਂ ਨੇ ਵੀ ਕਿਸੇ ਨੂੰ ਦਿਖੇ ਨਾ।
ਬਲੈਰੋ ਗੱਡੀ ਸੀ।
ਫਿਰ ਪੁਲਿਸ ਨੂੰ ਇਤਲਾਹ ਕੀਤੀ, ਪੁਲਿਸ ਆ ਗਈ, ਉਹਨੇ ਆਪਦੀ ਕਾਰਵਾਈ ਕੀਤੀ ਹੈ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਪਤਾ ਲੱਗਾ, ਸਾਡੀ ਗੱਡੀ ਖੜ੍ਹੀ ਸੀ ਮੂਹਰੇ, ਡਰਾਈਵਰ ਸੀਗਾ, ਉਹ ਜੇ ਸਮਾਨ ਚੱਕਿਆ ਖੜਕਾ ਹੋਇਆ, ਉਹ ਜਦੋਂ ਉੱਠਿਆ ਤਾਂ ਸਾਨੂੰ ਪਤਾ ਲੱਗਿਆ, ਫਿਰ ਉਹ ਨਾਲ ਦੇ ਭੱਜ ਗਏ।
ਤੁਸੀਂ ਫਿਰ ਕਿਹਨੂੰ ਗਾਹਾਂ ਅੱਗੇ ਸੂਚਿਤ ਕੀਤਾ ਇੱਕ ਸੌ ਬਾਰਾਂ ਤੇ?
ਇੱਕ ਸੌ ਬਾਰਾਂ 'ਤੇ ਕਾਲ ਕੀਤੀ ਤੀ।
ਠੀਕ।
ਕਿੰਨਾ ਕੁ ਨੁਕਸਾਨ ਹੋਇਆ ਜੇ ਦੇਖਿਆ ਜਾਵੇ ਤੁਹਾਡਾ?
ਤਿੰਨ ਸਾਢੇ ਤਿੰਨ ਲੱਖ ਰੁਪਏ ਦਾ ਹੈਗਾ ਜੀ।
ਮੰਗ ਕੀ ਕਰਦੇ ਹੋ?
ਬਲੈਰੋ ਗੱਡੀ।
ਮੰਗ ਤਾਂ ਇਹੀ ਕਰਦੇ ਗੌਰਮੈਂਟ ਤੋਂ ਵੀ ਜਲਦ ਜਿਹੜਾ ਕੁਛ ਹੋ ਜੇ ਠੀਕ ਆ, ਵਧੀਆ।
ਸਾਨੂੰ ਸਾਡਾ ਸਮਾਨ ਵਾਪਸ ਮਿਲੇ ਜੀ।
ਕਿੱਥੇ ਦੁਕਾਨ ਕਿੱਥੇ ਪੈਂਦੀ ਹੈ ਆਪਣੀ?
ਆਪਣੇ ਮਲੇਰਕੋਟਲਾ ਬਾਈਪਾਸ 'ਤੇ ਧੂਰੀ।
ਸਰ, ਇੱਕ ਟਰੱਕ ਯੂਨੀਅਨ ਕੋਲ ਚੋਰੀ ਹੋਈ ਹੈ ਦੁਕਾਨ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕੱਲ੍ਹ ਸੁਬਾਹ ਇੱਕ ਇਤਲਾਹ ਆਈ ਸੀ, ਜਿਸ ਸੰਬੰਧੀ ਅਸੀਂ ਪਹਿਲਾਂ ਤਾਂ ਮੌਕਾ ਦੇਖਿਆ ਅਤੇ ਨਾਲ ਹੀ ਅਸੀਂ ਇਸ ਸੰਬੰਧੀ ਐਫ ਆਈ ਆਰ ਦਰਜ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਇੱਕ ਇਹ ਦੋਸ਼ ਲਗਾਏ ਨੇ ਕਿ ਇੱਕ ਕੋਈ ਨਾਮਾਲੂਮ ਵਿਅਕਤੀ ਬਲੈਰੋ ਗੱਡੀ ਦੇ ਵਿੱਚ, ਕੋਈ ਨੰਬਰ ਹੈਗਾ ਸੀਗਾ, ਪਰ ਅਸੀਂ ਉਹ ਵੈਰੀਫਾਈ ਕੀਤਾ, ਉਹ ਥੋੜ੍ਹਾ ਜਿਹਾ ਗਲਤ ਨੰਬਰ ਲੱਗ ਰਿਹਾ ਅਤੇ ਹਜੇ ਅਸੀਂ ਇਸ ਮੁਕੱਦਮੇ ਨੂੰ ਇਨਵੈਸਟੀਗੇਟ ਕਰ ਰਹੇ ਹੈਗੇ। ਇਹ 'ਚ ਕੁਛ ਸਮਾਨ ਚੋਰੀ ਹੋਇਆ, ਜਿੱਦਾਂ ਕੋਈ ਟਾਇਰ ਅਤੇ ਬੈਟਰੀ ਆ ਕੁਛ ਕੁ ਅਤੇ ਇੱਕ ਮੁਗਲੈਲ ਦੀਆਂ ਕੈਨੀਆਂ।